ਸੀ ਅੱਜ ਵੀ ਇਮੋਸ਼ਨਲ ਹੋਏ ਤੁਸੀਂ?
ਹਾਂ, ਹੋਈ, ਬਟ ਕੈਮਰਾ ਔਨ ਹੋਣ ਤੋਂ ਪਹਿਲਾਂ ਹੀ ਮੈਂ ਆਪਦੇ ਆਪ ਨੂੰ ਠੀਕ ਕਰ ਲਿਆ ਸੀ, ਕੰਪੋਜ਼ ਕਰ ਲਿਆ ਸੀ।
ਅਜੇ ਕਿੰਨੀਆਂ ਹੋਰ neeru bajwa ਸਾਡੇ ਸਾਹਮਣੇ ਆਉਣੀਆਂ ਨੇ?
ਬਹੁਤ ਸਾਰੀਆਂ, ਅਜੇ ਤਾਂ ਸ਼ੁਰੂਆਤ ਕੀਤੀ ਹੈ ਮੈਂ, you know that.
ਕਿ ਫਿਲਮਾਂ ਬਹੁਤ ਔਖੀਆਂ ਬਣਦੀਆਂ ਨੇ, ਖਾਸ ਤੌਰ ਤੇ ਇਹੋ ਜਿਹੀ ਫਿਲਮ ਬੜੇ ਵੱਡੇ ਭਾਗ ਨਾਲ ਬਣਦੀ ਹੈ ਜਿਹਦੇ ਵਿੱਚ ਇੰਨੇ ਐਲੀਮੈਂਟ, ਇੰਨੇ ਸੱਚਾਈ ਨਾਲ, ਇੰਨੀ ਬਰੀਕੀ ਦੇ ਨਾਲ। ਜਿਨ੍ਹਾਂ ਜਿਨ੍ਹਾਂ ਨੇ ਵੀ ਫਿਲਮ ਦੇਖੀ ਆ, ਉਹ ਸ਼ਾਇਦ ਸਮਝ ਗਏ ਹੋਣਗੇ ਫਿਲਮ ਕਿਸ ਚੀਜ਼ ਦੇ ਬਾਰੇ ਆ। ਮੁਹੱਬਤ ਦਾ ਇੱਕ ਬਹੁਤ ਪ੍ਰੋਫਾਊਂਡ ਐਲੀਮੈਂਟ ਪੋਰਟਰੇ ਹੋਇਆ ਤੇ ਜਿਵੇਂ ਸਾਨੀ ਸਰ ਨੇ ਕਿਹਾ ਕਿ ਇਹ ਮਤਲਬ ਕਿ ਪੈਰਲਲ ਸਿਨੇਮਾ, ਇੱਕ ਕਲਟ ਸਿਨੇਮਾ ਜਿੱਦਾਂ ਹੁੰਦਾ, ਉਸ ਤਰ੍ਹਾਂ ਬਣ ਗਿਆ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਆਬਵੀਅਸਲੀ ਪ੍ਰੋਡਿਊਸਰ ਐਂਡ ਕੋ ਐਕਟਰ neeru bajwa ਜੀ ਦਾ, ਸੰਤੋਸ਼ ਸਰ ਦਾ, ਸਾਡੇ ਡਾਇਰੈਕਟਰ ਉਦੇ ਪ੍ਰਤਾਪ ਸਿੰਘ, ਜਗਦੀਪ ਸਿੰਘ ਵੜਿੰਗ ਜਿਨ੍ਹਾਂ ਨੇ ਫਿਲਮ ਲਿਖੀ ਆ, ਔਰ ਸਾਰਾ ਕਰੂ, ਮਨੀਸ਼ ਜੀ, ਤੁਸੀਂ ਮੇਰੇ ਤੇ ਵੀ ਇੰਨਾ ਇਤਬਾਰ ਕੀਤਾ, ਇੰਨਾ ਕੈਰੈਕਟਰ ਕਰਨ ਦਾ ਮੌਕਾ ਦਿੱਤਾ ਤੇ ਮੈਂ ਜਿੰਨਾ ਵੀ ਹੋ ਸਕਿਆ ਉਹਦੇ ਵਿੱਚ ਵੜਨ ਦੀ ਕੋਸ਼ਿਸ਼ ਕੀਤੀ ਹੈ। ਔਰ ਤੁਹਾਨੂੰ ਸਾਰਿਆਂ ਨੂੰ ਤਾਕੀਦ ਕਰਦਾ ਕਿ 19th of April ਨੂੰ ਫਿਲਮ ਰਿਲੀਜ਼ ਮੁਕੰਮਲ ਤੌਰ ਤੇ ਹੋਣੀ ਹੈ। ਅੱਜ ਤਾਂ ਸਿਰਫ ਇਹਦਾ ਉਹ ਪ੍ਰੀਮੀਅਰ ਸੀਗਾ, ਸਕਰੀਨਿੰਗ ਸੀ, ਸੋ ਤੁਸੀਂ ਜ਼ਰੂਰ ਦੇਖਣਾ।
ਪ੍ਰਮੋਸ਼ਨ ਦੌਰਾਨ ਤੁਸੀਂ ਦੋਨੋਂ ਬਹੁਤ ਹੈਪੀ ਸੀਗੇ, ਹੁਣ ਇਮੋਸ਼ਨਲ ਹੋ, ਸਾਰੇ ਇਮੋਸ਼ਨਲ, ਅਸੀਂ ਵੀ ਇਮੋਸ਼ਨਲ ਹਾਂ।
ਹਾਂਜੀ
ਤੁਹਾਡੇ ਤੇ ਵੀ ਇੰਪੈਕਟ ਪਿਆ ਫਿਲਮ ਜ਼ਿੰਦਗੀ ਜੀਣ ਤੋਂ ਬਾਅਦ ਮੂਵੀ ਦੇਖਣ ਤੋਂ ਬਾਅਦ?
ਹਾਂ, ਹਾਂਜੀ ਹਾਂਜੀ, ਵੈਰੀ ਮੱਚ।
ਇੱਕ ਗੱਲ ਜਿਹੜੀ ਸ਼ਾਇਦ ਤੁਹਾਨੂੰ ਠੀਕ ਨਾ ਲੱਗੇ, ਤੁਸੀਂ ਪਸੰਦ ਨਹੀਂ ਕਰਦੇ ਗੱਲ, ਫਿਰ ਵੀ ਮੈਂ ਕਰਨ ਲੱਗਿਆ ਆ, ਇਹ ਫਿਲਮ ਤੁਹਾਡੀ ਬਾਇਓਪਿਕ ਤਾਂ ਨਹੀਂ?
ਨਹੀਂ, ਆ ਜਾਓ।
Come guys, take it. I don't want to say anything. You guys speak. You guys speak.
You should say something.
I don't know what to say. Thank you ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਏ ਐਂਡ ਮੇਰੇ ਤੇ ਤਾਂ ਬਹੁਤ ਅਸਰ ਪਿਆ ਹੋਇਆ ਫਿਲਮ ਦਾ ਐਂਡ ਮੈਂ ਫਿਲਮ ਦੇ ਵਿੱਚ ਹੀ ਆ ਹਜੇ, ਪਰ ਤੁਸੀਂ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਤੇ ਸਪੋਰਟ ਕਰਿਓ ਇਸ ਫਿਲਮ ਨੂੰ। 19th April ਨੂੰ ਰਿਲੀਜ਼ ਹੋ ਰਹੀ ਹੈ, ਬਸ 2 ਦਿਨ ਹੀ ਬਾਕੀ ਆ। ਬਾਕੀ ਸਾਰਿਆਂ ਨੂੰ ਬਹੁਤ ਬਹੁਤ ਪਿਆਰ।
ਨਹੀਂ,
ਉਦੇ ਜੀ, our director.
ਮੈਂ ਕੀ ਕਹਿ ਸਕਦਾ ਜੀ, ਆਮ ਵੈਰੀ ਲੱਕੀ ਕਿ I'm a part of this film and ਮੈਂ ਸਾਰਿਆਂ ਨਾਲ ਕੋਲੈਬੋਰੇਟ ਕਰ ਸਕਿਆ। ਮੈਨੂੰ ਲੱਗਦਾ ਹਰ ਪੱਖ ਫਿਲਮ ਬਹੁਤ ਵਧੀਆ ਤੇ ਹਰ ਬੰਦੇ ਨੇ ਆਪਣਾ ਰੋਲ ਇੰਨਾ ਵਧੀਆ ਨਿਭਾਇਆ।
ਮੈਂ ਕਹੂੰਗਾ ਕਿ ਫਿਲਮਾਂ ਬਹੁਤ ਔਖੀਆਂ ਬਣਦੀਆਂ ਨੇ, ਖਾਸ ਤੌਰ ਤੇ ਇਹੋ ਜਿਹੀ ਫਿਲਮ ਬੜੇ ਵੱਡੇ ਭਾਗ ਨਾਲ ਬਣਦੀ ਹੈ ਜਿਹਦੇ ਵਿੱਚ ਇੰਨੇ ਐਲੀਮੈਂਟ, ਇੰਨੇ ਸੱਚਾਈ ਨਾਲ, ਇੰਨੀ ਬਰੀਕੀ ਦੇ ਨਾਲ ਆਉਂਦੇ ਆ। ਸੋ ਮੈਂ ਇੱਕ ਵਾਰੀ ਤਾਕੀਦ ਕਰਦਾ, ਤੁਹਾਡੀ ਜ਼ਿੰਦਗੀ ਦੇ 2 ਘੰਟੇ 40 ਮਿੰਟ ਹੈ, ਸਿਰਫ 20 ਮਿੰਟ ਆਉਣ ਜਾਣ ਹੋਊਗਾ। ਜ਼ਰੂਰ ਇੱਕ ਵਾਰੀ ਇਨੀਸ਼ੀਏਟ ਲਿਓ ਫਿਲਮ ਦੇਖਣ ਦੇ ਲਈ ਤੇ ਤੁਸੀਂ ਮੇਰੇ ਖਿਆਲ 'ਚ ਖੁਸ਼ ਹੀ ਹੋਵੋਗੇ।
ਅਜੇ ਕਿੰਨੀਆਂ ਹੋਰ neeru bajwa ਸਾਡੇ ਸਾਹਮਣੇ ਆਉਣੀਆਂ ਨੇ?
ਬਹੁਤ ਸਾਰੀਆਂ, ਹਜੇ ਤਾਂ ਸ਼ੁਰੂਆਤ ਕੀਤੀ ਹੈ ਮੈਂ, you know that.
ਸਰਤਾਜ ਜੀ, ਇੱਕ ਕੁਐਸਚਨ ਹੈ। ਤੁਸੀਂ ਕਿਹਾ ਉਸਤਾਦ ਬਹੁਤ ਇੰਪੋਰਟੈਂਟ ਹੁੰਦਾ SHAYAR ਦੇ ਲਈ, ਤੇ ਤੁਸੀਂ ਆਪਣੀ ਆਪ ਦੀ ਜ਼ਿੰਦਗੀ ਦੇ ਵਿੱਚ ਕਿਸ ਨੂੰ ਉਸਤਾਦ ਮੰਨਦੇ ਹੋ?
ਕੁਦਰਤ ਨੂੰ।
Thank Jagdeep, you want to say something?
Neeru ma'am, ਜ਼ਾਹਿਰ ਜਿਹੀ ਗੱਲ ਹੈ ਨਾ, ਤੁਸੀਂ ਇਸ ਤੋਂ ਪਹਿਲਾਂ ਵੀ ਫਿਲਮ ਵੇਖ ਚੁੱਕੇ ਹੋਵੋਗੇ ਤੇ ਜਦੋਂ ਅੱਜ ਵੇਖ ਰਹੇ ਸੀ, ਅੱਜ ਵੀ ਇਮੋਸ਼ਨਲ ਹੋਏ ਸੀ?
ਹਾਂ, ਹੋਈ, ਬਟ ਕੈਮਰਾ ਔਨ ਹੋਣ ਤੋਂ ਪਹਿਲਾਂ ਹੀ ਮੈਂ ਆਪਦੇ ਆਪ ਨੂੰ ਠੀਕ ਕਰ ਲਿਆ ਸੀ, ਕੰਪੋਜ਼ ਕਰ ਲਿਆ ਸੀ।
ਪਰ ਤੁਹਾਨੂੰ ਲੱਗਿਆ, ਅਸੀਂ ਨਾ ਤੁਹਾਡਾ ਹਰ ਵਾਰੀ ਨਵਾਂ ਰੰਗ ਵੇਖਦੇ ਆ ਨਾ, ਤੁਸੀਂ ਕਦੇ ਗਾ ਰਹੇ ਹੁੰਦੇ ਹੋ, ਕਦੇ ਸ਼ਾਇਰੀ ਕਰ ਰਹੇ ਹੁੰਦੇ ਹੋ। ਹੋਰ ਕਿਹੜਾ ਕਿਹੜਾ ਤੁਸੀਂ ਹੁਨਰ ਜਿਹੜਾ ਆਪਣੇ ਅੰਦਰ ਲੁਕੋਈ ਬੈਠੇ ਹੋ, ਹਾਲੇ ਹੋਰ ਸਾਨੂੰ ਅੱਗੇ ਵੇਖਣ ਨੂੰ?
ਆਉਣਗੇ ਕਾਫੀ ਸਾਰੇ ਹਜੇ। You want to say something? ਆ ਸਾਡੇ ਰਾਈਟਰ ਸਾਹਿਬ।
Jagdeep, ਆ ਜਾਓ।
ਮੈਨੂੰ ਸਮਝ ਨਹੀਂ ਲੱਗੀ ਕੀ ਕਿਹਾ।
ਨਹੀਂ, ਕਿਸੇ ਨੇ ਪੁੱਛਿਆ ਨਹੀਂ ਕੁਝ ਕਰ।
ਕੁਝ ਵੀ ਕਹਿਣਾ।
ਅੱਛਾ, ਇਹ ਕਹਿਣਾ ਤਾਂ ਕੁਝ ਨਹੀਂ, ਬਸ ਇਹੀ ਜਿਹੜਾ ਕੁਝ ਮੈਂ ਤਾਂ ਕਹਿਣਾ ਸੀ ਤਾਂ ਮੈਂ ਕਹਿ ਹੀ ਦਿੱਤਾ ਜੀ ਉੱਥੇ। ਤੇ ਮੈਨੂੰ ਲੱਗਦਾ ਇਹ ਫਿਲਮ ਐਕਸਪੀਰੀਅੰਸ ਕਰਨੀ ਚਾਹੀਦੀ ਸਾਨੂੰ ਸਿਨੇਮਾ ਥੀਏਟਰ 'ਚ ਆ ਕੇ, ਤੇ ਬਹੁਤ ਵਧੀਆ ਐਕਸਪੀਰੀਅੰਸ ਰਹੂਗਾ ਤੁਹਾਡਾ। ਤੇ ਬਾਕੀ ਜਿਹੜੇ ਮੈਂ ਜਿਵੇਂ ਫਿਲਮ ਦੇਖੀ ਆ, ਇੱਕ ਰਾਈਟਰ ਨੂੰ ਜੇ ਬਾਹਰ ਕੱਢ ਕੇ ਸੋਚਾਂ ਤਾਂ ਵੈਸੇ ਮੈਨੂੰ ਲੱਗਦਾ ਕਿ ਤੁਸੀਂ ਦੋਨੇ ਲੈਜੈਂਡ ਤਾਂ ਹੈਗੇ ਹੀ ਹੋ, ਪਰ ਬਾਈ ਜੋ ਪਰਫਾਰਮ ਕੀਤਾ ਜਿਸ ਤਰੀਕੇ ਨਾਲ, ਮਤਲਬ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਨੂੰ ਮੇਰੇ ਦਿਮਾਗ 'ਚੋਂ ਨਹੀਂ ਨਿਕਲਦੀ ਪਰਫਾਰਮੈਂਸ, ਕੁਝ ਵੀ ਮੇਰੇ ਦਿਮਾਗ 'ਚੋਂ ਨਹੀਂ ਨਿਕਲਿਆ, ਨਾ ਮੇਰੇ ਤੋਂ ਕੁਝ ਬੋਲਿਆ ਜਾ ਰਿਹਾ ਹੁਣ। ਬਸ ਮੈਂ ਇਹੀ ਕਹੂੰਗਾ ਕਿ ਫਿਲਮ ਸਾਰੇ ਜਣੇ ਜ਼ਰੂਰ ਦੇਖ ਕੇ ਆਓ, ਮਤਲਬ ਜ਼ਰੂਰ ਦੇਖ ਕੇ ਆਇਓ ਫਿਲਮ ਸਾਰੇ ਜਣੇ ਦਿਲੋਂ। ਬਾਕੀ ਸਾਰਾ ਧੰਨਵਾਦ, thank you.
ਤੇ ਇੱਕ ਸੈਕਿੰਡ, ਇੱਕ ਸੈਕਿੰਡ, ਇਹ ਸਾਡੇ ਮੈਜੀਸ਼ੀਅਨ ਜੋ ਕਦੀ ਮਤਲਬ ਹਮੇਸ਼ਾ ਇਹਨਾਂ ਨੂੰ ਉਹ ਕ੍ਰੈਡਿਟ ਨਹੀਂ ਮਿਲਦਾ, ਬਟ ਜੋ ਤੁਸੀਂ ਦੇਖਿਆ film Sandeep sir, so thank you.
Sandeep, the cinematographer.
ਮੈਂ ਚਾਹੁੰਦੀ ਹਾਂ ਤੁਸੀਂ ਮੇਰੀ ਹਰ ਫਿਲਮ ਕਰੋ please.
Thank you, Sandeep ji. Done. Thank you.
Bus, I think ਬਸ ਹੋ ਗਿਆ। Thank you guys, support ਕਰਿਓ ਫਿਲਮ ਨੂੰ ਪਲੀਜ਼।
Thank you.
ਲਵ you, ਤੁਸੀਂ ਤਾਂ ਹਮੇਸ਼ਾ ਕਰਦੇ ਹੋ, ਪਰ love you guys so much. Thank you so much, thank you, thank you. ਚਲਿਏ।